ਸੋ ਫਿਲਹਾਲ ਹਰਮੰਦਰ ਸਾਹਿਬ ਦਾ ਜਿਹੜਾ ਖਾਸ ਇੱਕ ਵਿਜ਼ਿਟ ਸੀਗੀ, ਜਿੱਥੇ ਕਿ ਹਰਮੰਦਰ ਸਾਹਿਬ ਪਹੁੰਚ ਕੇ ਔਰ ਸੀਜੀਆਈ ਵਾਪਸ ਜਾਣਗੇ। ਫਿਲਹਾਲ ਹਰਮੰਦਰ ਸਾਹਿਬ ਪਹੁੰਚੇ ਨੇ, ਪਹੁੰਚ ਚੁੱਕੇ ਨੇ ਔਰ ਇਸ ਤੋਂ ਪਹਿਲਾਂ ਏਅਰਪੋਰਟ ਤੇ ਸੀਐਮ ਦੇ ਵੱਲੋਂ ਉਹਨਾਂ ਨੂੰ ਰਿਸੀਵ ਵੀ ਕੀਤਾ ਗਿਆ ਔਰ ਹੁਣ ਹਰਮੰਦਰ ਸਾਹਿਬ ਨਤਮਸਤਕ ਹੋ ਕੇ ਉਹਨਾਂ ਦੇ ਵੱਲੋਂ ਜਲਿਆਂਵਾਲੇ ਬਾਗ ਤੋਂ ਹੁੰਦੇ ਹੋਏ ਫਿਰ ਵਾਪਸੀ ਦਿੱਲੀ ਵੱਲ ਨੂੰ ਰਵਾਨਾ ਹੋਣਗੇ। ਫਿਲਹਾਲ ਦਰਬਾਰ ਸਾਹਿਬ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਮੇਰਾ ਨਿੱਜੀ ਪ੍ਰੋਗਰਾਮ ਹੈ, ਇਸ ਵਿੱਚ ਕੋਈ ਵੀ ਮੀਡੀਆ ਕਵਰੇਜ ਜਾਂ ਕਿਸੇ ਤਰ੍ਹਾਂ ਨਾਲ ਗੱਲਬਾਤ ਉਹ ਨਹੀਂ ਕਰਨਗੇ। ਪਰ ਫਿਰ ਵੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਪਣੇ ਮੈਂਬਰਸ ਨਾਲ, ਆਪਣੇ ਵਫਦ ਦੇ ਨਾਲ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਉਹਨਾਂ ਨਾਲ ਸਨਮਾਨਿਤ ਵੀ ਕੀਤਾ ਜਾਣਾ ਸੀਜੀਆਈ ਚੰਦਰਚੂੜ ਨੂੰ ਔਰ ਇਹ ਵੀ ਜਿਹੜੇ ਮਸਲੇ ਨੇ ਬੰਦੀ ਸਿੰਘਾਂ ਤੋਂ ਲੈ ਕੇ, ਉਹ ਵੀ ਗੱਲਬਾਤ ਕੀਤੀ ਜਾਣੀ ਹੈ। ਸੋ ਫਿਲਹਾਲ ਤਸਵੀਰਾਂ ਦੇਖ ਸਕਦੇ ਹਾਂ ਕਿ ਬਰਸਾਤ ਹੋਣ ਦੇ ਕਰਕੇ ਜੋ ਭਾਰੀ ਸਿਕਿਉਰਿਟੀ ਤੈਨਾਤ ਕੀਤੀ ਗਈ ਸੀ, ਉਸੇ ਦੇ ਵਿੱਚ ਹਰਮੰਦਰ ਸਾਹਿਬ ਦਾਖਲ ਹੋਏ ਆ ਔਰ ਆਸ-ਪਾਸ ਜਿੰਨੇ ਵੀ ਦੇਖ ਸਕਦੇ ਆ, ਜਿੱਥੇ ਵੀ ਝਾਤ ਪੈਂਦੀ ਹੈ, ਉੱਥੇ ਸਿਕਿਉਰਿਟੀ ਟਾਈਟ ਰੱਖੀ ਗਈ ਹੈ ਔਰ ਵਾਹਨ ਜਿਹੜੇ ਨੇ, ਜਿਹੜੇ ਵੀਆਈਪੀ ਵੀਵੀਆਈਪੀ ਰੂਟ ਲੱਗਾ ਹੋਇਆ, ਉਸ ਤੇ ਵਾਹਨ ਰੋਕੇ ਹੋਏ।